ਸ੍ਰੀ ਵਾਹਿਗੁਰੂ ਸਾਹਿਬ ਜੀ। ਅੜਿੱਲ। ਸੁਨੈ ਗੁੰਗ ਜੋ ਜਾਹੇ ਸੁ ਰਸਨਾ ਪਾਵਈ। ਸੁਨੈ ਮੂੜ ਚਿਤ ਲਾਏ ਚਤੁਰਤਾ ਆਵਈ। ਅੜਿੱਲ ਅੜਿੱਲ ਛੰਦ ਦਾ ਨਾਮ ਹੈ। ਇਸ ਵਿੱਚ ਚੌਪਈ ਸਾਹਿਬ ਜੀ ਦੀ ਬਾਣੀ ਦਾ ਮਹਾਤਮ ਲਿਖਿਆ ਹੋਇਆ ਹੈ। ਇਸ ਅੜਿੱਲ ਛੰਦ ਦੇ ਵਿੱਚ ਸ੍ਰੀ ਚੌਪਈ ਸਾਹਿਬ ਜੀ ਦੀ ਗੁਰਬਾਣੀ ਜੋ ਕਥਾ ਵਿਚਾਰ ਆਪ ਜੀ ਸਰਵਣ ਕਰਦੇ ਆ ਰਹੇ ਹੋ, ਸੋ ਇਸ ਪਾਵਨ ਪਵਿੱਤਰ ਬਾਣੀ ਦਾ ਮਹਾਤਮ ਦੱਸਦੇ ਨੇ ਸਤਿਗੁਰੂ ਜੀ। ਸੁਨੈ ਗੁੰਗ ਜੋ ਜਾਹੇ ਸੁ ਰਸਨਾ ਪਾਵਈ। ਜੇ ਕੋਈ ਗੁੰਗ ਭਾਵ ਤੋਂ ਜਿਹੜਾ ਕੋਈ ਬੋਲਣ ਦੀ ਸਮਰੱਥਾ ਨਹੀਂ ਰੱਖਦਾ, ਬੋਲਣ ਤੋਂ ਰਹਿਤ ਹੈ, ਭਾਵ ਕਿ ਗੂੰਗਾ ਹੈ, ਬੋਲਣ ਦੀ ਸਮਰੱਥਾ ਤੋਂ ਰਹਿਤ ਪੁਰਸ਼ ਇਸ ਬਾਣੀ ਨੂੰ ਸ਼ਰਧਾ ਭਾਵਨਾ ਵਿਸ਼ਵਾਸ ਦੇ ਨਾਲ ਸੁਣੇਗਾ, ਉਹ ਸੁੰਦਰ ਜ਼ੁਬਾਨ ਪ੍ਰਾਪਤ ਕਰ ਲਵੇਗਾ। ਸੁਨੈ ਗੁੰਗ ਜੋ ਜਾਹੇ ਸੁ ਰਸਨਾ ਪਾਵਈ। ਗੂੰਗਾ ਵੀ ਇਸ ਬਾਣੀ ਨੂੰ ਸੁਣ ਲਵੇ, ਚੌਪਈ ਸਾਹਿਬ ਜੀ ਦੀ ਬਾਣੀ ਨੂੰ, ਤੇ ਪਾਤਸ਼ਾਹ ਕਹਿੰਦੇ ਸੋ ਰਸਨਾ ਪਾਵਈ, ਉਹਨੂੰ ਰਸਨਾ ਪ੍ਰਾਪਤ ਹੋ ਜਾਂਦੀ ਹੈ, ਰਸਨਾ ਮਿਲ ਜਾਂਦੀ ਹੈ, ਉਹ ਬੋਲਣ ਲੱਗ ਪੈਂਦਾ ਆ। ਰਸਨਾ ਤੋਂ ਭਾਵ ਰਸਨਾ ਜੀਭਾ ਤੇ ਹਰੇਕ ਦੀ ਹੁੰਦੀ ਹੈ ਨਾ, ਪਰ ਉਹ ਗੂੰਗਾ ਜਿਹਨੂੰ ਕਿਹਾ ਜਾਂਦਾ ਆ, ਉਹ ਗੱਲਾਂ ਨਹੀਂ ਕਰ ਸਕਦਾ, ਉਹ ਸ਼ਬਦ ਦਾ ਸਹੀ ਉਚਾਰਨ ਨਹੀਂ ਕਰ ਸਕਦਾ, ਉਹਨੂੰ ਕਹਿ ਦਿੰਦੇ ਅਸੀਂ ਗੂੰਗਾ। ਜਿਹੜਾ ਗੂੰਗਾ ਹੁੰਦਾ ਉਹ ਬੋਲਾ ਵੀ ਹੋਵੇਗਾ, ਬੋਲਾ ਹੁੰਦਾ ਆ ਤੇ ਤਾਂ ਹੀ ਉਹ ਗੂੰਗਾ ਹੁੰਦਾ। ਤੇ ਪਾਤਸ਼ਾਹ ਕਹਿੰਦੇ ਇਸ ਬਾਣੀ ਨੂੰ ਜਿਹੜਾ ਕੋਈ ਸੁਣ ਲਵੇ, ਸੁਨੈ ਗੁੰਗ ਜੋ ਜਾਹੇ ਸੁ ਰਸਨਾ ਪਾਵਈ, ਗੂੰਗਾ ਵੀ ਬੋਲਣ ਲੱਗ ਜਾਂਦਾ ਹੈ। ਇਹ ਪ੍ਰਤੱਖ ਹੋਇਆ ਕਈ ਥਾਵਾਂ ਤੇ। ਹੁਣ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕੋਈ ਗੁਰਬਾਣੀ ਸੁਣਦਾ ਆ ਚਿੱਤ ਲਾ ਕਰਕੇ, ਤੇ ਪਾਤਸ਼ਾਹ ਕਹਿੰਦੇ ਉਹ ਰਸਨਾ ਪ੍ਰਾਪਤ ਹੋ ਜਾਂਦੀ, ਉਸ ਨੂੰ ਸੁੰਦਰ ਜ਼ੁਬਾਨ ਪ੍ਰਾਪਤ ਕਰ ਲਵੇਗਾ। ਸੁਨੈ ਗੁੰਗ ਜੋ ਜਾਹੇ ਸੁ ਰਸਨਾ ਪਾਵੇ, ਗੂੰਗਾ ਵੀ ਸੁਣ ਲਵੇ, ਉਹਨੂੰ ਵੀ ਰਸਨਾ ਪ੍ਰਾਪਤ ਹੋ ਜਾਂਦੀ ਹੈ।
ਸੁਨੈ ਮੂੜ ਚਿਤ ਲਾਏ ਚਤੁਰਤਾ ਆਵਈ। ਹੁਣ ਕੀ ਮੂੜ ਬੇਸਮਝ ਮੂਰਖ ਕਹਿ ਲਓ, ਮੂਰਖ ਬੰਦਾ ਹੁਣ ਜਿਹੜਾ ਸੁਨੈ ਮੂੜ ਚਿਤ ਲਾਏ, ਮੂਰਖ ਬੰਦਾ ਵੀ ਸੁਣ ਲਵੇ ਪਰ ਸੁਣੇ ਚਿੱਤ ਲਾ ਕਰਕੇ, ਚਿੱਤ ਲਾ ਕਰਕੇ ਸੁਣ ਲਵੇ ਨਾ ਮੂਰਖ ਬੰਦਾ ਵੀ ਕੋਈ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ, ਚਤੁਰਤਾ ਚੰਗੀ ਬੁੱਧ ਜਿਹੜੀ ਆ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਮੂਰਖ ਬੰਦਾ ਪਾਵਨ ਪਵਿੱਤਰ ਚੌਪਈ ਸਾਹਿਬ ਜੀ ਦੀ ਗੁਰਬਾਣੀ ਨੂੰ ਚਿੱਤ ਲਾ ਕਰਕੇ ਸੁਣ ਲਵੇ ਤਾਂ ਉਸ ਦੀ ਚਤੁਰਤਾ ਚਤੁਰਾਈ ਦਲੀਲ ਨਾਲ ਗੱਲ ਕਰਨ ਦੀ ਯੋਗਤਾ ਪ੍ਰਾਪਤ ਕਰ ਲਵੇਗਾ। ਭਾਵ ਕਿ ਚੰਗੀ ਬੁੱਧ ਜਿਹੜੀ ਹੈ ਉਸ ਨੂੰ ਪ੍ਰਾਪਤ ਹੋ ਜਾਂਦੀ ਹੈ, ਮੂਰਖਾਂ ਵਾਲੀ ਬੁੱਧ ਜਿਹੜੀ ਹੈ ਉਹ ਨਾਸ ਹੋ ਜਾਂਦੀ ਹੈ ਤੇ ਸਿਆਣੇ ਪੁਰਖਾਂ ਵਾਲੀ ਬੁੱਧ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਫਿਰ ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਕਹਿੰਦੇ ਜਿਹੜਾ ਵੀ ਇਸ ਬਾਣੀ ਨੂੰ, ਪਾਵਨ ਪਵਿੱਤਰ ਗੁਰਬਾਣੀ ਨੂੰ ਸੁਣ ਲਵੇ ਤੇ ਉਹਦੇ ਕੋਲ ਫਿਰ ਦੁੱਖ, ਉਹਦਾ ਦੁੱਖ ਜਿਹੜਾ ਨਾਸ ਹੋ ਜਾਂਦਾ, ਦਰਦ ਉਹ ਵੀ ਉਹਦੇ ਕੋਲ ਨਹੀਂ ਰਹਿੰਦਾ। ਭਾਉ ਨਿਕਟ ਨਾ ਤਿਨ ਨਰ ਕੇ ਰਹੈ। ਕਹਿੰਦੇ ਉਸ ਦਾ ਜਿਹੜਾ ਨਾ ਦੁੱਖ ਦਰਦ ਤੇ ਜਿਹੜਾ ਭਾਉ ਡਰ ਬਣਿਆ ਹੋਇਆ ਆ, ਉਹ ਡਰ ਨਹੀਂ ਰਹਿੰਦਾ। ਜਨਮ ਮਰਨ ਦਾ ਗੇੜ ਦਾ ਡਰ ਇਹ ਵੀ ਖਤਮ ਹੋ ਜਾਂਦਾ ਆ। ਹੋਰ ਕੋਈ ਦੁਨੀਆ ਦੇ ਡਰ ਇਹ ਵੀ ਖਤਮ ਹੋ ਜਾਂਦੇ ਨੇ। ਦੁੱਖ ਦੁੱਖ ਦਰਦ ਉਹਦੇ ਕੋਲ ਨਹੀਂ ਰਹਿੰਦੇ, ਨੱਸ ਜਾਂਦੇ ਨੇ। ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹਿ। ਨਿਕਟ ਕਹਿੰਦੇ ਨੇੜੇ ਨਹੀਂ ਰਹਿੰਦੇ, ਨਾ ਦੁੱਖ ਦਰਦ ਤੇ ਨਾ ਕਿਸੇ ਪ੍ਰਕਾਰ ਦਾ ਕੋਈ ਡਰ ਜਿਹੜਾ ਹੈ ਨਾ ਉਹ ਨਿਕਟ ਕੋਲੇ ਨਹੀਂ ਰਹਿੰਦਾ। ਕਿਸ ਦੇ? ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ।
ਜਿਹੜਾ ਵੀ ਜੋ ਪੁਰਸ਼ ਜਾ ਕੀ, ਕਹਿੰਦੇ ਯਾ ਕੀ ਇੱਕ ਇੱਕ ਵਾਰ ਅਕਾਲ ਪੁਰਖ ਦੀ ਆਈ ਹੋਈ ਇਸ ਬਾਣੀ ਚੌਪਈ ਸਾਹਿਬ ਜੀ ਦਾ ਇੱਕ ਵਾਰ ਇੱਕ ਮਨ ਇੱਕ ਚਿੱਤ ਹੋ ਕਰਕੇ ਪਾਠ ਕਰੇਗਾ। ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ, ਜਿਹੜਾ ਵੀ ਇਸ ਪਾਵਨ ਪਵਿੱਤਰ ਬਾਣੀ ਸ੍ਰੀ ਚੌਪਈ ਸਾਹਿਬ ਜੀ ਦੀ ਗੁਰਬਾਣੀ ਨੂੰ ਇੱਕ ਮਨ ਇੱਕ ਚਿੱਤ ਹੋ ਕਰਕੇ ਜਿਹੜਾ ਪਾਠ ਕਰੇਗਾ ਨਾ, ਤੇ ਉਹਦੇ ਫਿਰ ਦੁੱਖ ਦਰਦ ਭਉ ਡਰ ਜਿਹੜਾ ਹੈ ਉਹ ਨਿਕਟ ਨਹੀਂ ਰਹਿੰਦਾ, ਦੂਰ ਚਲਿਆ ਜਾਂਦਾ ਹੈ। ਨਾ ਤਿੰਨ ਕੀ ਨਿਕਟ ਨਾ ਤਿੰਨ ਨਰਕੀ ਰਹਿ, ਨੇੜੇ ਨਹੀਂ ਰਹਿੰਦਾ ਦੁੱਖ ਦਰਦ ਭੈ ਡਰ ਜਿਹੜਾ ਆ। ਜਿਹੜਾ ਵੀ ਇੱਕ ਮਨ ਚਿੱਤ ਹੋ ਕਰਕੇ ਚੌਪਈ ਸਾਹਿਬ ਜੀ ਦਾ ਪਾਠ ਕਰਦਾ ਹੈ, ਤੇ ਪਾਤਸ਼ਾਹ ਮਹਾਤਮ ਦੱਸਦੇ ਨੇ ਕਿ ਉਹਦੇ ਫਿਰ ਦੁੱਖ ਦਰਦ ਡਰ ਨਿਕਟ ਨਹੀਂ ਰਹਿੰਦਾ। ਚੌਪਈ ਅੱਗੇ ਹਜ਼ੂਰ ਇਸ ਬਾਣੀ ਦੇ ਸੰਪੂਰਨ ਹੋਣ ਦਾ ਸੰਮਤ ਲਿਖ ਰਹੇ ਨੇ ਵੀ ਇਹ ਬਾਣੀ ਜਦੋਂ ਆ ਆਰੰਭ ਕੀਤੀ ਗਈ ਇਹ ਗ੍ਰੰਥ ਤੇ ਕਦੋਂ ਇਹ ਸੰਪੂਰਨਤਾ ਹੋਈ, ਉਹ ਦੱਸਦੇ ਹਨ। ਸੰਮਤ ਸਤਰਹ ਸਹਸ ਭਣਿਜੈ, ਬਿਕਰਮੀ ਸੰਮਤ ਸਤਾਰਾਂ ਸੌ ਆਖੀਦਾ ਸੀ ਅਤੇ ਉਸ ਤੋਂ ਉੱਤੇ ਅਰਧ ਸਹਸ ਪੰਜਾਹ, ਅਰਧ ਅੱਧਾ, ਫੁਨ ਪੁਨਾ ਉੱਤੇ ਹੋਰ ਤਿੰਨ ਆਖੀਦਾ ਸੀ। ਭਾਵ ਕਿ ਬਿਕਰਮੀ ਸੰਮਤ ਸਤਾਰਾਂ ਸੌ ਤਰਵੰਜਾ ਵਿੱਚ ਇਹ ਗ੍ਰੰਥ ਰਚਿਆ ਗਿਆ। ਸੰਮਤ ਸਤਰਹ ਸਹਸ ਭਣਿਜੈ, ਅਰਧ ਸਹਸ ਫੁਨ ਤੀਨ ਕਹੀਜੈ। ਅਰਧ ਸਤਾਰਾਂ ਸੌ ਤੇ ਅਰਧ ਕਹਿੰਦੇ ਨੇ ਸੌ ਦੇ ਅੱਧ ਨੂੰ ਪੰਜਾਹ, ਤੀਨ ਉੱਤੇ ਤੇ ਤਿੰਨ ਤਰਵੰਜਾ। ਸਤਾਰਾਂ ਸੌ ਤਰਵੰਜਾ ਬਿਕਰਮੀ ਸੰਮਤ ਵਿੱਚ ਇਹ ਗ੍ਰੰਥ ਜਿਹੜਾ ਹੈ ਉਹ ਰਚਿਆ ਗਿਆ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੇ ਭਾਦਰਵ ਭਾਦਰੋਂ ਦਾ ਮਹੀਨਾ, ਸੁਦੀ ਭਾਵ ਕਿ ਚਾਨਣ ਪੱਖ, ਅਸ਼ਟਮੀ ਅੱਠਵੀਂ ਥਿਤ, ਰਵਿਵਾਰਾ ਰਵਿਵਾਰ ਕਹਿੰਦੇ ਨੇ ਐਤਵਾਰ ਦਾ ਦਿਨ ਸੀਗਾ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਭਾਦਰੋਂ ਦਾ ਮਹੀਨਾ, ਸੁਦੀ ਚਾਨਣ ਪੱਖ, ਅਸ਼ਟਮੀ ਅੱਠਵੀਂ ਥਿਤ, ਰਵਿਵਾਰਾ ਐਤਵਾਰ ਦਾ ਦਿਨ ਸੀ।
ਤੀਰ ਸਤਦਰਵ ਗ੍ਰੰਥ ਸੁਧਾਰਾ। ਸਤਦਰਵ ਭਾਵ ਕਿ ਸਤਲੁਜ ਦੇ ਤੀਰ ਕਹਿੰਦੇ ਕਿਨਾਰੇ ਨੂੰ, ਸਤਲੁਜ ਦੇ ਕਿਨਾਰੇ ਤੇ ਇਹ ਗ੍ਰੰਥ ਬਣਾਇਆ ਗਿਆ। ਇਹ ਪਾਵਨ ਪਵਿੱਤਰ ਗੁਰਬਾਣੀ ਉੱਥੇ ਉਚਾਰਨ ਕੀਤੀ ਗਈ। ਸਤਿਗੁਰੂ ਜੀ ਆਪ ਹੀ ਦੱਸਦੇ ਨੇ, ਤੀਰ ਸਤਦਰਵ ਗ੍ਰੰਥ ਸੁਧਾਰਾ। ਸਤਦਰਵ ਕਹਿੰਦੇ ਸਤਲੁਜ ਨੂੰ, ਤੀਰ ਕਹਿੰਦੇ ਨੇ ਕਿਨਾਰੇ ਨੂੰ। ਸਤਲੁਜ ਦੇ ਕਿਨਾਰੇ ਤੇ ਗ੍ਰੰਥ ਬਣਾਇਆ ਗਿਆ, ਜਿਹੜਾ ਕਿ ਭਾਖੜਾ ਡੈਮ ਦੇ ਨੇੜੇ ਨੰਗਲ ਸ਼ਹਿਰ ਦੇ ਨਜ਼ਦੀਕ ਗੁਰਦੁਆਰਾ ਵਿਭੌਰ ਸਾਹਿਬ ਆ, ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਚੌਪਈ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਹੈ। ਪਾਤਸ਼ਾਹ ਉਸ ਅਸਥਾਨ ਦੇ ਬਾਰੇ ਦੱਸਦੇ ਨੇ ਵੀ ਕਿੱਥੇ ਉਚਾਰਨ ਕੀਤੀ ਤੇ ਕਦੋਂ ਉਚਾਰਨ ਕੀਤੀ। ਇਹ ਪਾਤਸ਼ਾਹ ਨੇ ਇਸ ਪੌੜੀ ਦੇ ਵਿੱਚ ਦੱਸਿਆ ਹੈ ਕਿ ਸਵਈਏ ਦੀ ਆਰੰਭਤਾ ਹੁੰਦੀ ਹੈ। ਸਵਈਆ ਪਾਏ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਹੇ ਅਕਾਲ ਪੁਰਖ, ਜਦ ਤੋਂ ਆਪ ਜੀ ਦੇ ਪਾਏ ਚਰਨਾਂ ਨੂੰ ਪਕੜ ਲਿਆ ਆ, ਉਦੋਂ ਤੋਂ ਅਸੀਂ ਹੋਰ ਕਿਸੇ ਨੂੰ ਵੀ ਆਪਣੀ ਅੱਖ ਹੇਠਾਂ ਨਹੀਂ ਲਿਆਂਦਾ। ਪਾਏ ਗਹੇ ਜਬ ਤੇ ਤੁਮਰੇ, ਜਦੋਂ ਦੇ ਆਪ ਜੀ ਦੇ ਚਰਨਾਂ ਨੂੰ ਪਕੜ ਲਿਆ, ਜਦੋਂ ਦੇ ਆਪ ਜੀ ਦੇ ਚਰਨਾਂ ਦੇ ਨਾਲ ਜੁੜ ਗਏ ਹਾਂ ਅਕਾਲ ਪੁਰਖ ਵਾਹਿਗੁਰੂ ਜੀ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਉਦੋਂ ਤੋਂ ਫਿਰ ਅਸੀਂ ਆਪਣੀ ਅੱਖ ਦੇ ਹੇਠਾਂ ਨਹੀਂ ਕਿਸੇ ਨੂੰ ਲਿਆਂਦਾ, ਕਿਉਂਕਿ ਫਿਰ ਹੋਰ ਦੀ ਲੋੜ ਨਹੀਂ ਪਈ। ਜਦੋਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਜਾਈਏ ਨਾ, ਗੁਰੂ ਦੇ ਚਰਨਾਂ ਦੇ ਵਿੱਚ ਆ ਜਾਈਏ, ਤੇ ਫਿਰ ਹੋਰਨਾਂ ਥਾਵਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ। ਉਹ ਸਾਡੀ ਮੂਰਖਤਾ ਕਹਿ ਲਓ ਜਾਂ ਅਣਜਾਣਪੁਣਾ ਸਮਝ ਲਓ ਵੀ ਗੁਰੂ ਦੇ ਦੁਆਰੇ ਤੇ ਵੀ ਆਉਣਾ, ਫਿਰ ਇੱਧਰ ਉੱਧਰ ਵੀ ਤੁਰੇ ਫਿਰਨਾ ਮੰਗਤਿਆਂ ਦੇ ਦਰ ਤੇ। ਜਦੋਂ ਪਾਤਸ਼ਾਹ ਦੇ ਦਰ ਤੇ ਆ ਗਏ ਆ, ਗੁਰੂ ਦੇ ਦੁਆਰੇ ਤੇ ਆ ਗਏ ਆ, ਤੇ ਫਿਰ ਹੋਰ ਲੋੜ ਹੀ ਕਿਉਂ ਪੈਂਦੀ ਆ ਹੋਰ ਪਾਸੇ ਜਾਣ ਦੀ? ਸਾਡੇ ਵਿੱਚ ਕਮੀਆਂ ਨੇ, ਵਿਸ਼ਵਾਸ ਨਹੀਂ, ਸਰਧਾ ਨਹੀਂ, ਭਰੋਸਾ ਨਹੀਂ। ਮੱਥਾ ਟੇਕਿਆ ਕੇਵਲ ਤੇ ਮੁੜ ਕੇ ਹੋਰਨਾਂ ਦੇ ਡੇਰਿਆਂ ਤੇ ਤੁਰੇ ਫਿਰਦੇ ਰਹੇ। ਪਾਤਸ਼ਾਹ ਨੇ ਕੀ ਸਮਝਾਇਆ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ, ਕਹਿੰਦੇ ਹੇ ਅਕਾਲ ਪੁਰਖ, ਜਦ ਤੋਂ ਆਪ ਜੀ ਦੇ ਪਾਏ ਚਰਨਾਂ ਨੂੰ ਪਕੜ ਲਿਆ, ਉਦੋਂ ਤੋਂ ਅਸੀਂ ਹੋਰ ਕਿਸੇ ਨੂੰ ਵੀ ਆਪਣੀ ਅੱਖ ਹੇਠਾਂ ਨਹੀਂ ਲਿਆਂਦਾ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ।
ਰਾਮ ਕਹਿੰਦੇ ਹਿੰਦੂ ਕੌਮ ਦਾ ਰਹਿਬਰ, ਰਹੀਮ ਮੁਸਲਮਾਨਾਂ ਦਾ ਪੈਗੰਬਰ। ਇਹਨਾਂ ਦੇ ਧਰਮ ਗ੍ਰੰਥ ਪੁਰਾਨ ਅਤੇ ਕੁਰਾਨ ਅਨੇਕ ਤਰ੍ਹਾਂ ਦੇ ਮਤ ਆਖਦੇ ਹਨ, ਪਰ ਅਸਾਂ ਉਹਨਾਂ ਵਿੱਚੋਂ ਇੱਕ ਨੂੰ ਵੀ ਨਹੀਂ ਮੰਨਿਆ। ਪਾਤਸ਼ਾਹ ਕਹਿੰਦੇ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਕਹਿੰਦੇ ਅਨੇਕਾਂ ਨੇ। ਰਾਮ ਸਨਾਤਨ ਧਰਮ ਦੇ ਰਹਿਬਰ, ਰਹੀਮ ਮੁਸਲਮਾਨਾਂ ਦੇ ਪੈਗੰਬਰ, ਫਿਰ ਇਹਨਾਂ ਦੇ ਗ੍ਰੰਥ ਪੁਰਾਨ ਤੇ ਕੁਰਾਨ ਕਹਿੰਦੇ ਅਨੇਕਾਂ ਤਰ੍ਹਾਂ ਦੇ ਮਤ ਆਖਦੇ ਹਨ, ਅਨੇਕਾਂ ਤਰ੍ਹਾਂ ਦੇ ਮਤ ਨੇ, ਅਨੇਕ ਹੈ ਮਤ ਏਕ ਨਾ ਮਾਨਿਓ, ਅਨੇਕਾਂ ਤਰ੍ਹਾਂ ਦੇ ਮਤ ਨੇ, ਪਰ ਕਹਿੰਦੇ ਅਸਾਂ ਉਹਨਾਂ ਵਿੱਚੋਂ ਇੱਕ ਨੂੰ ਵੀ ਨਹੀਂ ਮੰਨਿਆ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸਤਾਈ ਸਿਮਰਤੀਆਂ, ਸਿਮਰਤ ਸਤਾਈ ਸਿਮਰਤੀਆਂ ਨੇ, ਸਾਤਰ ਸੇ ਸਾਤਰ, ਵੇਦ ਚਾਰ ਵੇਦ ਨੇ, ਸਭੈ ਇਹ ਸਾਰੇ ਹੀ ਬਹੁਤ ਤਰ੍ਹਾਂ ਦੇ ਭੇਦ ਆਖਦੇ ਹਨ। ਬਹੁ ਭੇਦ ਕਹੈ, ਇਹ ਸਾਰੇ ਹੀ ਬਹੁਤ ਤਰ੍ਹਾਂ ਦੇ ਭੇਦ ਆਖਦੇ ਹਨ। ਹਮ ਏਕ ਨ ਜਾਣਿਓ, ਪਰ ਅਸੀਂ ਉਹਨਾਂ ਵਿੱਚੋਂ ਇੱਕ ਨੂੰ ਵੀ ਨਹੀਂ ਜਾਣਿਆ। ਸਤਾਈ ਸਿਮਰਤੀਆਂ, ਛੇ ਸ਼ਾਸਤਰ, ਚਾਰ ਵੇਦ, ਇਹ ਸਾਰੇ ਹੀ ਬਹੁਤ ਹੀ ਤਰ੍ਹਾਂ ਦੇ ਭੇਦ ਆਖਦੇ ਹਨ। ਹਮ ਏਕ ਨਾ ਜਾਣਿਓ, ਪਰ ਪਾਤਸ਼ਾਹ ਕਹਿੰਦੇ ਅਸੀਂ ਉਹਨਾਂ ਵਿੱਚੋਂ ਇੱਕ ਨੂੰ ਵੀ ਨਹੀਂ ਜਾਣਿਆ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹੇ ਬਖਾਨਿਓ। ਅਸਪਾਨ ਕਹਿੰਦੇ ਸ੍ਰੀ ਸਾਹਿਬ ਨੂੰ ਹੱਥ ਵਿੱਚ ਧਾਰਨ ਵਾਲੇ ਸ਼੍ਰੋਮਣੀ ਅਕਾਲ ਪੁਰਖ ਵਾਹਿਗੁਰੂ ਜੀ। ਅਕਾਲ ਪੁਰਖ ਵਾਹਿਗੁਰੂ ਜੀ ਉਹ ਵੀ ਸ਼ਸਤਰ ਧਾਰੀ ਆ। ਸ੍ਰੀ ਅਸਪਾਨ, ਹੇ ਅਸਪਾਨ, ਸ੍ਰੀ ਸਾਹਿਬ ਜੀ ਨੂੰ ਹੱਥ ਵਿੱਚ ਧਾਰਨ ਵਾਲੇ, ਸ੍ਰੀ ਕਹਿੰਦੇ ਸ਼੍ਰੋਮਣੀ, ਅਸਪਾਨ ਸ਼੍ਰੋਮਣੀ ਅਕਾਲ ਪੁਰਖ ਜੀ, ਮੈਂ ਪਿੱਛੇ ਜੋ ਕੁਝ ਵੀ ਵਰਣਨ ਕੀਤਾ ਹੈ ਉਹ ਤੁਹਾਡੀ ਕਿਰਪਾ ਸਦਕਾ ਹੀ ਵਰਣਨ ਕੀਤਾ ਹੈ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ, ਹੇ ਹੱਥ ਵਿੱਚ ਸ੍ਰੀ ਸਾਹਿਬ ਧਾਰਨ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਜੋ ਕੁਝ ਵੀ ਇਸ ਬਾਣੀ, ਇਸ ਗ੍ਰੰਥ ਦੇ ਵਿੱਚ ਜੋ ਕੁਝ ਵੀ ਵਰਣਨ ਕੀਤਾ ਹੈ, ਉਹ ਤੁਹਾਡੀ ਕਿਰਪਾ ਸਦਕਾ ਹੀ ਕੀਤਾ ਹੈ। ਵਰਣਨ ਕੀਤਾ ਜੋ ਵੀ, ਮੈਂ ਨਾ ਕਹਿਓ, ਮੈਂ ਨਹੀਂ ਕੁਝ ਵੀ ਕਿਹਾ, ਸਭ ਤੋਹੇ ਵਖਾਨਿਓ, ਤੁਹਾਡੀ ਕਿਰਪਾ ਸਦਕਾ ਹੀ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਮਿਲਾਲੋ। ਇਸੇ ਤਰ੍ਹਾਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਆਖ ਰਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਜੀ, ਇਹ ਮੈਂ ਨਹੀਂ ਕੁਝ ਵੀ ਕਿਹਾ, ਮੈਂ ਨਹੀਂ ਕੁਝ ਵੀ ਵਰਣਨ ਕੀਤਾ, ਜੋ ਤੁਸੀਂ ਕਿਰਪਾ ਕੀਤੀ ਹੈ ਤੁਹਾਡੀ ਕਿਰਪਾ ਸਦਕਾ ਹੀ ਇਹ ਵਰਣਨ ਕੀਤਾ ਗਿਆ ਹੈ। ਇਸੇ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਅਖੀਰ ਵਿੱਚ ਪਾਤਸ਼ਾਹ ਨੇ ਜਿਹੜਾ ਉਚਾਰਨ ਕੀਤਾ ਗਿਆ ਹੈ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸਾਰਾ ਕੁਝ ਤੇਰੀ ਕਿਰਪਾ ਦੇ ਨਾਲ ਹੋਇਆ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਮੈਨੂੰ ਜੋਗ ਕੀਤਾ ਤੇ ਤਾਂ ਇਹ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਗ੍ਰੰਥ ਦੀ ਸੰਪਾਦਨਾ ਹੋਈ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ। ਤੇ ਇੱਥੇ ਵੀ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਸ੍ਰੀ ਅਸਪਾਨ ਕਿਰਪਾ ਤੁਮਰੀ ਕਾਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਮੈਂ ਨਹੀਂ ਕੁਝ ਵੀ ਕਿਹਾ, ਆਪ ਜੀ ਦੀ ਕਿਰਪਾ ਸਦਕਾ ਹੀ ਜੋ ਕੁਝ ਇਹ ਕਿਹਾ ਗਿਆ, ਜੋ ਕੁਝ ਵਰਣਨ ਕੀਤਾ, ਗ੍ਰੰਥ ਉਚਾਰਨ ਕੀਤਾ, ਗੁਰਬਾਣੀ ਉਚਾਰਨ ਕੀਤੀ ਹੈ, ਇਹ ਤੁਹਾਡੀ ਕਿਰਪਾ ਸਦਕਾ ਹੀ ਆ। ਸਗੋਂ ਮੈਂ ਨਹੀਂ ਕੀਤਾ, ਬਲਕਿ ਸਭ ਤੁਸਾਂ ਆਪ ਹੀ ਉਚਾਰਨ ਕੀਤਾ ਹੈ। ਸਭ ਕੁਝ ਆਪ ਜੀ ਦਾ ਹੀ ਉਚਾਰਨ ਕੀਤਾ ਹੈ। ਤੇ ਅੱਗੇ ਦੋਹਰਾ ਦੇ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਦੋਹਰਾ ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ। ਹੇ ਅਕਾਲ ਪੁਰਖ, ਸਗਲ ਦੁਆਰ, ਮੈਂ ਸਾਰੇ ਦੁਆਰਿਆਂ ਨੂੰ ਛੱਡ ਕੇ ਨਾ ਤੁਹਾਡੇ ਦਰ ਤੇ ਆਇਆ ਹਾਂ, ਤੁਹਾਡਾ ਦਰ ਫੜਿਆ ਹੈ। ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ। ਸਗਲ ਸਾਰੇ ਸਾਰੇ ਦੁਆਰੇ ਛੱਡ ਕਰਕੇ ਨਾ ਤੁਹਾਡੇ ਦਰ ਤੇ ਆ ਗਏ ਹਾਂ। ਮੈਂ ਸਾਰੇ ਦੁਆਰੇ ਛੱਡ ਕਰਕੇ ਹੇ ਅਕਾਲ ਪੁਰਖ ਵਾਹਿਗੁਰੂ ਜੀ ਤੇਰੇ ਦਰ ਤੇ ਆਏ ਹਾਂ, ਤੇਰੇ ਤੁਹਾਡੇ ਦਰ ਤੇ ਪਹੁੰਚੇ ਹਾਂ, ਦਰ ਆ ਕਰਕੇ ਤੁਹਾਡਾ ਦਰ ਫੜਿਆ ਹੈ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਤੁਹਾਨੂੰ ਹੀ ਬਾਂਹ ਫੜੀ ਦੀ ਲਾਜ ਰੱਖਣੀ ਚਾਹੀਦੀ ਹੈ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੋਬਿੰਦ ਦਾਸ ਜੋ ਪਾਤਸ਼ਾਹ ਕਹਿ ਰਹੇ ਨੇ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੋਬਿੰਦ ਦਾਸ ਜਿਹੜਾ ਹੈ ਤੁਹਾਡਾ ਦਾਸ ਤੁਹਾਰ ਤੁਹਾਡੇ ਦਰ ਤੇ ਆਇਆ ਹੈ, ਪੈਜ ਰੱਖਣੀ ਹੁਣ ਤੁਹਾਡਾ ਬਿਰਦ ਹੈ, ਤੁਹਾਡੇ ਦਰ ਤੇ ਆਏ ਆ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਸਾਰੇ ਦੁਆਰੇ ਛੱਡ ਕਰਕੇ ਤੁਹਾਡੇ ਦਰ ਤੇ ਆਏ ਆ। ਗੁਰੂ ਕਾ ਸਿੱਖਾ ਇਹ ਅਰਦਾਸ ਕਰ ਕਿ ਸਤਿਗੁਰੂ ਜੀ ਸਾਰੇ ਦੁਆਰੇ ਛੱਡ ਕਰਕੇ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਦਰ ਤੇ ਆਏ ਆ, ਹੁਣ ਦਰ ਆਇਆਂ ਦੀ ਸਾਡੀ ਲਾਜ ਰੱਖੋ। ਹੁਣ ਐਸੀ ਸਾਡੇ ਤੇ ਕਿਰਪਾ ਕਰ, ਤੇਰਾ ਦਰ ਛੱਡ ਕੇ ਕਦੇ ਹੋਰਨਾਂ ਪਾਸਿਆਂ ਤੇ ਨਾ ਜਾਈਏ। ਤੇਰੇ ਦੁਆਰੇ ਤੇ ਆ ਗਏ ਆ, ਤੇਰੇ ਦਰ ਤੇ ਆ ਗਏ ਆ। ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜੇ ਪਾਤਸ਼ਾਹ ਇਹ ਅਰਦਾਸ ਕਰਦੇ ਨੇ ਤੇ ਗੁਰੂ ਕਾ ਸਿੱਖਾ ਤੂੰ ਕਿਉਂ ਨਹੀਂ ਕਰਦਾ? ਤੇਰਾ ਗੁਰੂ ਇਹ ਅਰਦਾਸ ਕਰ ਰਿਹਾ ਕਿ ਅਕਾਲ ਪੁਰਖ ਤੇਰੇ ਦਰ ਤੇ ਆ ਗਏ ਆ, ਹੁਣ ਦਰ ਆਇਆਂ ਦੀ ਸਾਡੀ ਲਾਜ ਰੱਖ, ਸਾਰੇ ਦੁਆਰੇ ਛੱਡ ਕਰਕੇ। ਤੇ ਤੂੰ ਗੁਰੂ ਕਾ ਸਿੱਖਾ ਤੂੰ ਕਦੋਂ ਦੁਆਰੇ ਛੱਡਣੇ ਆ ਬਾਕੀਆਂ ਦੇ? ਇੱਧਰ ਉਧਰ ਦੇ ਦੁਆਰੇ ਤੂੰ ਕਦੋਂ ਛੱਡੇਂਗਾ? ਤੂੰ ਕਦੋਂ ਇਹ ਅਰਦਾਸ ਕਰੇਂਗਾ ਹਿਰਦੇ ਦੇ ਵਿੱਚੋਂ ਵੀ ਸਾਰੇ ਦੁਆਰੇ ਛੱਡ ਕਰਕੇ ਹੁਣ ਤੇਰੇ ਦਰ ਤੇ ਪਾਤਸ਼ਾਹ ਆ ਗਏ ਆ? ਪਰ ਨਹੀਂ, ਅਸੀਂ ਤਾਂ ਪਤਾ ਨਹੀਂ ਕਿੰਨੇ ਕੁ ਦੁਆਰੇ ਰੱਖੇ ਨੇ, ਕਿੰਨੇ ਕੁ ਦਰ ਹੋਰ ਰੱਖੇ ਨੇ, ਆਪਸ਼ਨਾਂ ਰੱਖੀਆਂ ਵੀ ਇੱਧਰ ਨਹੀਂ ਤੇ ਉੱਧਰ ਸਹੀ, ਉੱਧਰ ਨਹੀਂ ਤੇ ਉੱਧਰ ਸਹੀ। ਨਹੀਂ, ਪਰ ਖਿਆਲ ਕਰੀਂ ਇਸ ਦਰ ਤੇ ਹੀ ਆਇਆਂ ਗੱਲ ਬਣਨੀ ਹੈ। ਇਸ ਦਰ ਤੇ ਹੀ ਜਿਹੜੇ ਪਾਤਸ਼ਾਹ ਨੇ, ਗੁਰੂ ਪਾਤਸ਼ਾਹ ਨੇ ਤੈਨੂੰ ਸਮਝਾਉਣਾ ਕੀਤਾ ਹੈ ਕਿ ਸਾਰੇ ਦੁਆਰੇ ਛੱਡ ਕਰਕੇ ਗੁਰੂ ਪਾਤਸ਼ਾਹ ਦੇ ਦਰ ਤੇ ਆ ਜਾ, ਫਿਰ ਪਾਤਸ਼ਾਹ ਆਪ ਹੀ ਦਰ ਆਇਆਂ ਦੀ ਲਾਜ ਰੱਖਣਗੇ ਆਪਣਾ ਬਿਰਦ ਜਾਣ ਕਰਕੇ। ਆਪਣਾ ਬਿਰਦ ਜਾਣ ਕਰਕੇ ਪਾਤਸ਼ਾਹ ਤੇਰੇ ਦਰ ਆਇਆਂ ਦੀ ਲਾਜ ਰੱਖਣਗੇ। ਸੋ ਇਹ ਪਾਤਸ਼ਾਹ ਨੇ ਪਾਵਨ ਪਵਿੱਤਰ ਚੌਪਈ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਅਖੀਰ ਤੇ ਇਹ ਦੋਹਰਾ ਉਚਾਰਨ ਕੀਤਾ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸੋ ਇੱਥੇ ਚੌਪਈ ਸਾਹਿਬ ਜੀ ਦੀ ਗੁਰਬਾਣੀ ਦੀ ਸਮਾਪਤੀ ਹੁੰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੁਭ ਸਿੱਖਿਆ ਦੇ ਕਰਕੇ ਨਿਹਾਲ ਕੀਤਾ ਹੈ। ਸੋ ਪਾਵਨ ਪਵਿੱਤਰ ਗੁਰਬਾਣੀ ਦੀ ਕਥਾ ਵਿਚਾਰ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਣਜਾਣ ਜਿਹਾ ਬੱਚਾ ਸਮਝ ਕੇ, ਥੋੜੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਸੋ ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ। ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਦੋਹਰਾ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।